ਲਓ ਜੀ, ਪਾ ਤੇ ਆਪਾਂ ਚਾਲੇ ਤੇ ਸਾਢੇ ਪੰਜ ਹੀ ਹੋ ਗਏ ਆਪਾਂ ਨੂੰ, ਕਿਉਂਕਿ ਮੱਥਾ ਟੇਕਣਾ ਤੀ, ਬਾਕੀ ਚਾਹ ਪਾਣੀ ਆਪਾਂ ਪੀਣ ਲੱਗ ਗਏ ਤੀ ਹੈ ਨਾ। ਵਾਹਿਗੁਰੂ। ਲਓ ਵੀ ਇੱਥੇ ਆਪਾਂ ਲੈਣ ਲੱਗੇ ਗਲੂਕੋਨ ਡੀ। ਡੇਢ ਕਿਲੋਮੀਟਰ ਆ ਗਏ ਆਪਾਂ, ਦੇਖੀ ਫੇਰ ਨਾ ਲੋਟ ਰਹਿੰਦਾ। ਬਾਕੀ ਚੜ੍ਹਾਈ ਪੂਰੀ ਤਿੱਖੀ ਆ। ਲਓ ਜੀ, ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ। ਆ ਜਾਓ। ਲਓ ਜੀ, ਇੱਥੋਂ ਪੂਰਾ ਇੱਕ ਕਿਲੋਮੀਟਰ ਹੈਗਾ Shri Hemkund sahib. ਬਾਕੀ ਮੌਸਮ ਕਾਫੀ ਖਰਾਬ ਆ ਹਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਾਂ ਯਾਤਰਾ ਕਰ ਰਹੇ ਹਾਂ Shri Hemkund sahib ਦੀ, ਤੇ ਆਪਾਂ ਰਾਤ ਆ ਗਏ ਤੇ ਗੁਰਦੁਆਰਾ ਗੋਬਿੰਦ ਧਾਮ ਸਾਹਿਬ, ਤੇ ਇੱਥੋਂ ਹੁਣ ਆਪਾਂ ਚੱਲਣ ਲੱਗੇ ਤੇ ਆਪਾਂ ਉੱਠ ਪਏ। ਸਵੇਰ ਦੇ ਚਾਰ ਵੱਜ ਚੁੱਕੇ ਆ ਤੇ ਤਰੀਕ ਹੈਗੀ ਅੱਜ ਸਤਾਈ। ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ Shri Hemkund sahib ਦੇ, ਤੇ ਜਿਹੜੀ ਕਿ ਛੇ ਕਿਲੋਮੀਟਰ ਦੀ ਇੱਥੋਂ ਚੜ੍ਹਾਈ ਆ, ਉਹ ਚੜ੍ਹਾਈ ਅੱਜ ਆਪਾਂ ਚੜ੍ਹਾਂਗੇ। ਕੱਲ੍ਹ ਆਪਾਂ ਜੀ ਤੇਰਾਂ ਕਿਲੋਮੀਟਰ ਹਨਾ। ਤੇ ਆਪਾਂ ਉੱਠ ਪਏ, ਬਸ ਚਾਹ ਪਾਣੀ ਛਕ ਕੇ ਆਪਾਂ ਇੱਥੋਂ ਫਿਰ ਚੱਲਦੇ ਹਾਂ ਤੇ ਆਪਣੀ ਜਿਹੜੀ ਯਾਤਰਾ ਉਹ ਸ਼ੁਰੂ ਕਰਦੇ ਹਾਂ। ਤੇ ਪਹਿਲਾਂ ਆਪਾਂ ਮੱਥਾ ਟੇਕਦੇ ਹਾਂ ਦਰਬਾਰ ਸਾਹਿਬ, ਤੇ ਫਿਰ ਆਪਾਂ ਚਾਹ ਪੀਂਦੇ ਹਾਂ। ਚਾਹ ਪੀ ਕੇ ਫਿਰ ਆਪਾਂ ਚੱਲਦੇ ਹਾਂ ਅੱਗੇ ਨੂੰ।
ਨ ਪਾਏ ਜਨਮ ਨ ਜਾਈ। ਨ ਚਿਤਰੈ ਨ ਮਿਤਰੈ ਪਰੇ ਹੈ ਪਵਿੱਤਰ ਪ੍ਰਤਿਸੈ ਆਦਿਸੈ ਅਦ੍ਰਿਸ਼ੈ ਅਕ੍ਰਿਸ਼ੈ ਭਗਵਤੀ ਛੰਦ ਤੁਐ ਪ੍ਰਸਾਦ।
ਸਤਿ ਸ੍ਰੀ ਅਕਾਲ। ਲਓ ਜੀ, ਤਰੀਕ ਹੈਗੀ ਅੱਜ ਸਤਾਈ ਤੇ ਟਾਈਮ ਹੋ ਗਿਆ ਚਾਰ ਵੱਜ ਗਏ, ਤੇ ਬਸ ਸੰਗਤ ਵੀ ਤੁਰ ਪਈ, ਆਪਾਂ ਵੀ ਬਸ ਤੁਰ ਰਹੇ ਹਾਂ। ਤੇ ਸਾਧ ਸੰਗਤ ਜੀ, ਇਹ ਉਹ ਦਰਖਤ ਹੈ ਜਿਸ ਵਿੱਚ ਬਾਬਾ ਮੋਦਨ ਸਿੰਘ ਜੀ ਰਿਹਾਇਸ਼, ਜਿਨ੍ਹਾਂ ਨੇ ਦੁਸ਼ਟ ਦਮਨ ਗੁਰੂ ਗੋਬਿੰਦ ਸਿੰਘ ਜੀ ਦੇ ਤਪ ਅਸਥਾਨ ਹੇਮਕੁੰਟ ਸਾਹਿਬ ਦੀ ਖੋਜ ਕੀਤੀ ਸੀ। ਲਓ ਜੀ, ਕਰੋ ਦਰਸ਼ਨ। ਤੇ ਬਾਕੀ ਇੱਧਰ ਵੀ ਲਿਖਿਆ ਹੋਇਆ ਨਾ, ਉੱਨੀ ਸੌ ਸੈਂਤੀ ਵਿੱਚ, ਬਾਕੀ ਇਹ ਸਾਰਾ ਲਿਖਿਆ ਹੋਇਆ ਨਾ। ਸਤਿ ਸ੍ਰੀ ਅਕਾਲ। ਲਓ ਜੀ, ਪਾ ਤੇ ਆਪਾਂ ਚਾਲੇ ਤੇ ਸਾਢੇ ਪੰਜ ਹੀ ਹੋ ਗਏ ਆਪਾਂ ਨੂੰ, ਕਿਉਂਕਿ ਮੱਥਾ ਟੇਕਣਾ ਤੀ, ਬਾਕੀ ਚਾਹ ਪਾਣੀ ਆਪਾਂ ਪੀਣ ਲੱਗ ਗਏ ਤੀ ਹੈ ਨਾ। ਵਾਹਿਗੁਰੂ ਵਾਹ ਵਾਹਿਗੁਰੂ। ਤੇ ਇੱਥੋਂ ਹੈਗੀ ਛੇ ਕਿਲੋਮੀਟਰ ਦੀ ਚੜ੍ਹਾਈ। ਵਾਹਿਗੁਰੂ। ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੋਂ ਆਪਾਂ ਚੱਲ ਪਏ। ਬਾਕੀ ਇੱਥੇ ਦੁਕਾਨਾਂ ਵਗੈਰਾ ਬਹੁਤ ਨੇ, ਹੋਟਲ ਵਗੈਰਾ ਬਹੁਤ ਨੇ ਹਨਾ। ਤੇ ਅੱਜ ਤਰੀਕ ਹੈਗੀ ਸਤਾਈ, ਟਾਈਮ ਹੋ ਗਿਆ ਸਾਢੇ ਪੰਜ, ਤੇ ਆਪਾਂ ਤੁਹਾਨੂੰ ਐਗਜ਼ੈਕਟ ਦੱਸਾਂਗੇ ਕਿੰਨੇ ਵਜੇ ਆਪਾਂ ਪਹੁੰਚਦੇ ਹਾਂ। ਤੇ ਇੱਕ ਵੀ ਅਰਦਾਸ ਕਹਿੰਦੇ ਨੌ ਵਜੇ ਹੁੰਦੀ ਹੈ, ਇੱਕ ਬਾਰਾਂ ਵਜੇ ਹੁੰਦੀ ਆ।
ਵਾਹਿਗੁਰੂ। ਆਪਾਂ ਮੈਪ ਤੇ ਚੈੱਕ ਕੀਤਾ ਗੁਰਦੁਆਰਾ ਸਾਹਿਬ ਦੀ ਦੂਰੀ, ਇਹਦੇ ਚਾਰ ਪੁਆਇੰਟ ਨੌ ਆ ਰਿਹਾ ਵੀ ਚਾਰ ਪੰਜ ਪੰਜ ਕਿਲੋਮੀਟਰ ਲਾ ਲਓ। ਇਹ ਪੰਜ ਕਿਲੋਮੀਟਰ ਦੱਸਿਆ, ਵੈਸੇ ਉਹ ਕਹਿੰਦੇ ਵੀ ਛੇ ਕਿਲੋਮੀਟਰ, ਬਾਕੀ ਉਹਦਾ ਮੈਪ ਹੋਰ ਪਾਸੇ ਦੱਸਦਾ ਹੋਵੇ ਨਾ। ਤੇ ਕੁਝ ਐਵੇਂ ਦਾ ਟਰੈਕ ਆ ਤੇ ਆਪਣੇ ਬੰਦੇ ਆਉਂਦੇ, ਆਪਾਂ ਉਹਨਾਂ ਨੂੰ ਉਡੀਕਦੇ ਆ ਤੇ ਚੱਲਦੇ ਆ ਫਿਰ। ਲਓ ਜੀ, ਪੁਲ ਤੇ ਆ ਗਏ, ਇੱਧਰ ਪਾਣੀ ਦੇ ਝਰਨੇ ਵਗਦੇ ਹੋਏ। ਆਹ ਪੁਲ ਤੇ ਆ ਗਏ ਆਪਾਂ। ਚਲੋ ਚਲੋ, ਇੱਥੇ ਤੋਂ ਛੇ ਕਿਲੋਮੀਟਰ ਰਹਿ ਗਿਆ ਨਾ ਸ੍ਰੀ ਹੇਮਕੁੰਟ ਸਾਹਿਬ। ਆ ਬੋਰਡ ਆ ਗਿਆ ਇੱਥੇ। ਇੰਨੀ ਚੜ੍ਹਾਈ ਚੜ੍ਹਿਆ ਆਪਾਂ ਨਾ, ਵਧੀਆ ਚੜ੍ਹਿਆ ਫਿਰ ਵੀ ਬਿਨਾਂ ਰੁਕੇ।
ਆਹ ਪੱਥਰ ਇਹ ਨਹੀਂ ਜਿਵੇਂ ਵੱਡੇ ਹੁੰਦੇ ਨੇ।
ਹਾਂ, ਲਓ ਜੀ, ਆਪਾਂ ਦਮ ਲੈ ਲੈ ਜਾ ਰਹੇ ਹਾਂ ਤੇ ਬਾਕੀ ਬਰਫ਼ ਦੇਖੋ ਨਾ, ਬਾਕੀ ਬਹੁਤ ਸੰਗਤ ਆ ਰਹੀ ਆ। ਆਪਾਂ ਹੌਲੀ ਹੌਲੀ ਜਾ ਰਹੇ ਹਾਂ ਤੇ ਪਹੁੰਚ ਜਾਣਾ ਬਹੁਤ ਟਾਈਮ ਨਾਲ ਨਾ, ਵਾਧੂ ਟਾਈਮ ਪਿਆ। ਤੇ ਆਪਾਂ ਬਾਰਾਂ ਵਜੇ ਰਾਤ ਹੀ ਸ਼ਾਮਲ ਹੋ ਜਾਵਾਂਗੇ ਤੇ ਆਪਾਂ ਹੌਲੀ ਹੌਲੀ ਜਾ ਰਹੇ ਹਾਂ ਦਮ ਲੈ ਲੈ। ਲਓ ਵੀ, ਇੱਥੇ ਆਪਾਂ ਲੈਣ ਲੱਗੇ ਗਲੂਕੋਨ ਡੀ। ਡੇਢ ਕਿਲੋਮੀਟਰ ਆ ਗਏ ਆਪਾਂ, ਦੇਖੀ ਛੇ ਨਾਲ ਲੋਟ ਰਹਿੰਦਾ। ਬਾਕੀ ਚੜ੍ਹਾਈ ਪੂਰੀ ਤਿੱਖੀ ਆ,
ਇੱਕ ਨੇ ਚੱਟ ਕੇ ਪਾਣੀ ਪੀ ਲਈ ਉੱਪਰ ਜੀ।
ਆਹ ਕੀ ਹੈ ਯਾਰ, ਡੱਬਾ ਪਾੜ ਇੱਕ ਸਾਈਡ ਤੋਂ।
ਇੱਕ ਸਾਈਡ ਪੱਟਿਆ ਹੋਇਆ।
ਉਹ ਆਹਾ ਪਾੜ ਦੇ।
ਬਾਕੀ ਚੜ੍ਹਾਈ ਫੁੱਲ ਤਿੱਖੀ ਆ ਨਾ,
ਲਓ ਜੀ।
ਬਹੁਤ ਤਿੱਖੀ ਚੜ੍ਹਾਈ ਆ ਨਾ। ਲਓ ਜੀ, ਇੱਥੋਂ ਰਹਿ ਗਿਆ ਮਤਲਬ ਸਾਢੇ ਕੁ ਚਾਰ ਕਿਲੋਮੀਟਰ ਨਾ। ਤੇ ਬਾਕੀ ਰੇਂਜ ਵੀ ਵਧੀਆ ਆਉਂਦੀ ਆ ਮੋਬਾਈਲ ਦੀ, ਗੱਲਬਾਤ ਹੁੰਦੀ ਆ। ਬਾਕੀ ਐਵੇਂ ਦਾ ਟਰੈਕ ਆ ਸਾਰਾ ਨਾ। ਸਮਾਂ ਹੋ ਗਿਆ ਛੇ ਇਕਤਾਲੀ ਤੇ ਆਹ ਬੰਦੇ ਆਪਣੇ ਬੈਠ ਰਹੇ ਆ ਦੋ, ਕਿਉਂਕਿ ਚੜ੍ਹਾਈ ਬਹੁਤ ਤਿੱਖੀ ਆ ਤੇ ਆਕਸੀਜਨ ਵੀ ਮੰਨ ਲਾ ਥੋੜ੍ਹੀ ਜਿਹੀ ਪ੍ਰੋਬਲਮ ਹੋ ਰਹੀ ਆ। ਤੇ ਬਾਕੀ ਨੈਟਵਰਕ ਆ ਰਿਹਾ ਫੋਨ ਦਾ ਨਾ। ਤੇ ਆਪਾਂ ਚੱਲਦੇ ਹਾਂ ਪੈਦਲ, ਬਸ ਜਾ ਰਹੇ ਹਾਂ ਹੌਲੀ ਹੌਲੀ। ਇੱਥੋਂ ਚਾਰ ਸਾਢੇ ਚਾਰ ਕਿਲੋਮੀਟਰ ਰਹਿ ਗਿਆ ਮੇਰੇ ਹਿਸਾਬ ਨਾਲ। ਬਾਕੀ ਚਲੋ ਚੱਲਦੇ ਹਾਂ ਹੌਲੀ ਹੌਲੀ। ਲਓ ਜੀ, ਆਪਾਂ ਰਸਤੇ 'ਚ ਰੁਕੇ ਤੇ ਬਾਕੀ ਰਸਤਾ ਬਹੁਤ ਖਰਾਬ ਆ, ਕੁਛ ਆ ਘੋੜਿਆਂ ਕਰਕੇ, ਕੁਛ ਇਦਾਂ ਹਨਾ ਗਿੱਲਾ ਗਿੱਲਾ ਰਹਿੰਦਾ, ਪਰ ਰਸਤਾ ਉੱਪਰੋਂ ਬਹੁਤ ਖਰਾਬ ਆ ਤੇ ਤਿੱਖੀ ਚੜ੍ਹਾਈ ਆ ਤੇ ਗਰਮੀ ਪੂਰੀ ਆਈ ਹੋਈ ਆ। ਤੇ ਬਾਕੀ ਤੁਹਾਨੂੰ ਆਲੇ ਦੁਆਲੇ ਪਹਾੜ ਦਿਖਾ ਦਿੰਦੇ ਆ। ਲਓ ਜੀ, ਤੇ ਆਪਾਂ ਬਾਰਾਂ ਵਜੇ ਦਸ 'ਚ ਸ਼ਾਮਲ ਹੋ ਜਾਂਗੇ, ਥੋੜ੍ਹਾ ਹੀ ਰਹਿ ਗਿਆ ਉਰੇ। ਹੋ ਲਓ ਜੀ, ਅਗਲਾ ਸਟੇ ਆਪਣਾ ਇੱਥੇ ਆ ਤੇ ਇੱਥੇ ਪਾਰਲੇ ਦਾ ਬਿਸਕੁਟ ਦਸ ਵਾਲਾ ਤੀਹ ਦਾ ਹੋ ਗਿਆ। ਬਾਕੀ ਤਿੰਨ ਕਿਲੋਮੀਟਰ ਰਹਿ ਗਿਆ ਪੂਰਾ ਨਾ। ਬਾਕੀ ਉਹ ਦੇਖੋ ਉਧਰ।
ਤੇ ਚੜਾਈ ਪੂਰੀ ਤਿੱਖੀ ਆ ਰਹੀ ਹੈ, ਕਿਤੇ ਵੀ ਐ ਨਹੀਂ ਹੋਇਆ ਵੀ ਹਾਂ ਘੱਟ ਆਈ ਹੋਵੇ। ਹੂੰ ਬੱਦਲ ਦੇਖੋ ਇੱਧਰ, ਬੱਦਲਾਂ ਜੀ ਆ ਗਏ। ਹੂੰ ਲਓ ਜੀ, ਬੱਦਲਾਂ ਦੇ ਵਿੱਚ ਬਿਲਕੁਲ ਪਹੁੰਚ ਚੁੱਕੇ ਹਾਂ ਆਪਾਂ ਤੇ ਆਪਾਂ ਨਿਸ਼ਾਨ ਸਾਹਿਬ ਦਿਖਣ ਲੱਗੇ, ਤੁਹਾਨੂੰ ਦਿਖਾਉਣੇ ਆ। ਤੇ ਇੱਥੋਂ ਤਕਰੀਬਨ ਤਿੰਨ ਕਿਲੋਮੀਟਰ ਰਹਿ ਗਿਆ। ਬਾਕੀ ਮੌਸਮ ਧੁੱਪ ਨਿਕਲੀ ਹੋਈ ਆ, ਚੱਲਦੇ ਆ। ਲਓ ਜੀ, ਨਿਸ਼ਾਨ ਸਾਹਿਬ ਜਿਹੜਾ ਦਿਖਣ ਲੱਗ ਗਿਆ, ਦੇਖ ਸਕਦੇ ਹੋ ਤੁਸੀਂ ਨਾ। ਤੇ ਬਾਕੀ ਬਰਫ਼, ਨਿਸ਼ਾਨ ਸਾਹਿਬ ਜਿਹੜਾ ਆਪਾਂ ਨੂੰ ਦਿਖਣ ਲੱਗ ਗਿਆ ਤੇ ਉਹ ਉੱਥੇ ਖੜਾ ਨਿਸ਼ਾਨ ਸਾਹਿਬ। ਤੇ ਚੱਲਦੇ ਆ। ਲਓ ਵੀ ਇੰਨਾ ਆਪਾਂ ਉੱਪਰ ਆ ਗਏ, ਹੁਣ ਦੇਖੋ ਬਹੁਤ ਆ ਗਏ, ਚਾਰ ਪੰਜ ਕਿਲੋਮੀਟਰ ਆ ਗਏ, ਚਾਰ ਪੰਜ ਪੰਜ ਸਾਢੇ ਪੰਜ। ਤੇ ਐਵੇਂ ਦਾ ਰਸਤਾ, ਚੱਲੀਏ।
ਠੀਕ ਆ ਜੀ। ਮੈਂ ਭਾਈ ਇੱਕ ਕਿਲੋਮੀਟਰ ਆ ਜਾਏ।
ਲਓ ਵੀ ਇੱਥੇ ਆਪਾਂ ਰੁਕੇ ਸੀ ਤੇ ਇੱਥੇ ਆਪਾਂ ਲਿਮਕੇ ਦੀ ਬੋਤਲ ਲਈ ਆ। ਦਿਖਾਈ ਬਾਈ ਬੋਤਲ, ਸੱਠ ਰੁਪਏ ਦੀ ਹੋ ਗਈ ਰਿਹਾ ਕਹਿੰਦਾ ਇਹ, ਇੰਨਾ ਫਰਕ ਪੈ ਗਿਆ।
ਹਾਂਜੀ।
ਤੇ ਥੋੜਾ ਲਿਮਕਾ ਪੀ ਰਹੇ ਆ, ਨਾਲ ਚਾਕਲੇਟ। ਸਵਾ ਨੌ ਹੋ ਗਏ ਤੇ ਆਪਾਂ ਗਲੇਸ਼ੀਅਰ ਦੇ ਕੋਲੇ ਪਹੁੰਚਣ ਵਾਲੇ ਆ। ਹੂੰ ਤੇ ਨਿਸ਼ਾਨ ਸਾਹਿਬ ਉਹ ਦਿਖਦਾ, ਉਹ ਦੇਖੋ।
ਉਹ ਆਇਆ ਨੂੰ ਘੰਟਾ ਲੱਗ ਜਾਣਾ।
ਬਾਕੀ ਪਹਾੜਾਂ ਤੁਹਾਨੂੰ ਵਿਊ ਦਿਖਾਉਂਦੇ ਇੱਧਰ। ਗਿਆਰਾਂ ਕੁ ਵਜੇ ਨੂੰ ਪਹੁੰਚ ਜਾਂਗੇ। ਲਓ ਜੀ, ਗਲੇਸ਼ੀਅਰ ਆ ਗਿਆ ਭਾਈ, ਬਰਫ਼ ਆ ਗਈ। ਇਹ ਤੋਂ ਬਾਅਦ ਬਰਫ਼ ਹੀ ਆਊਗੀ ਹੁਣ, ਆ ਪਾਣੀ ਬਰਫ਼ 'ਚ ਹੀ ਆ ਰਿਹਾ। ਚੜ੍ਹਾਈ ਭਾਈ ਬਹੁਤ ਤਿੱਖੀ ਆ ਨਾ, ਚੜ੍ਹਾਈ ਬਹੁਤ ਤਿੱਖੀ ਆ।
ਔਖਾ ਯਾਰ,
ਹੂੰ
ਅਣਜਾਣ ਬੰਦਾ ਤਾਂ ਪੰਗਾ ਨਾ ਲਵੇ।
ਸਹੀ ਗੱਲ ਆ, ਸਾਰੀ ਨਾ ਉਹ ਖਾਸ ਕਰਕੇ। ਲਓ ਭਾਈ, ਪਹੁੰਚ ਗਏ ਪਹਿਲੇ ਗਲੇਸ਼ੀਅਰ 'ਚ, ਬਰਫ਼ 'ਚ। ਹੋ ਟਾਈਮ ਦਸ ਵੱਜਣ ਵਾਲੇ ਹੋਣਗੇ, ਦਸ। ਹੂੰ ਡੇਢ ਘੰਟਾ। ਹੂੰ ਬਾਕੀ ਇੱਥੇ ਪੌੜੀਆਂ ਬਣਾਈਆਂ ਹੁੰਦੀਆਂ ਨੇ, ਆ ਦੇਖੋ ਜਿਵੇਂ। ਹਾਂ,
ਪਰ ਪਾਇਆ ਤਾਂ ਚਲੋ।
ਲਓ ਜੀ, ਪਹਿਲਾ ਗਲੇਸ਼ੀਅਰ ਪਾਰ ਕਰਕੇ ਆਪਾਂ ਬਹਿ ਗਏ ਆ ਗਏ ਤੇ ਬਾਕੀ ਪੈਰ ਬਹੁਤ ਤਿਲਕਦਾ, ਬਾਕੀ ਬਰਫ਼ ਤੋਂ ਦਿਖਾਉਣ ਵਾਲੇ ਦੁਆਲੇ ਹਾਂ। ਲਓ ਜੀ, ਤੇ ਇੱਥੇ ਆਪਾਂ ਰੈਸਟ ਕਰ ਰਹੇ ਹਾਂ, ਬਸ ਪੰਜ ਮਿੰਟ ਰੁਕ ਕੇ ਇੱਥੋਂ ਤੁਰ ਪੈਂਦੇ। ਤੇ ਇੱਥੇ ਆਪਾਂ ਨੂੰ ਧੁੱਪ ਨਿਕਲਿਆ ਜੀ, ਕਿਉਂਕਿ ਸੂਰਜ ਤੇ ਆਪਾਂ ਨੇੜੇ ਆ ਗਏ ਨਾ। ਤੇ ਬਾਕੀ ਉੱਧਰ ਦੇਖੋ ਬਰਫ਼ ਪਹਾੜਾਂ 'ਤੇ ਆ, ਬੱਦਲ ਦੇਖੋ ਇੱਧਰ। ਚੱਲਦੇ ਹਾਂ ਇੱਥੋਂ ਅੱਗੇ। ਤੇ ਬੱਦਲ ਇੱਕ ਲੱਖ ਦੇਖੋ ਕਿੰਨਾ ਹੋ ਗਿਆ ਆਲੇ ਦੁਆਲੇ, ਭਾਫ ਜੀ ਬਣ ਗਈ ਬੱਦਲਾਂ ਦੀ। ਆ ਦੇਖੋ, ਤੇ ਉਹ ਉੱਥੇ ਜਾਣਾ ਆਪਾਂ ਨੇ, ਨਿਸ਼ਾਨ ਸਾਹਿਬ ਉੱਥੇ ਦੇਖਦੇ ਨੇ। ਬਰਫ਼ ਆਪਾਂ ਨੂੰ ਫੇਰ ਆ ਗਈ ਤੇ ਦੂਜੀ ਵਾਰ। ਬਾਕੀ ਆ ਦੇਖੋ ਇੱਧਰ ਬਰਫ਼ ਨਾ। ਲਓ ਜੀ, ਤੇ ਟਾਈਮ ਦਸ ਵੱਜ ਗਏ। ਇੱਥੇ ਵੈਸੇ ਪੌੜੀਆਂ ਬਣਾਈਆਂ ਹੁੰਦੀਆਂ ਨੇ, ਤੁਸੀਂ ਦੇਖ ਸਕਦੇ ਹੋ, ਪਰ ਫਿਰ ਵੀ ਬਚਾ ਕੇ ਚੜ੍ਹਨਾ ਪੈਂਦਾ ਕਿਉਂਕਿ ਪੈਰ ਤਿਲਕਦਾ। ਪਾਣੀ ਦੇ ਦਈਏ ਆਪਾਂ। ਲਓ ਭਾਈ, ਇੱਕ ਬੰਦੇ ਨੂੰ ਅਸੀਂ ਆਹ ਬਾਸਕਟ ਕਰਾ ਕੇ ਦੇ ਰਹੇ ਹਾਂ। ਡਾਊਨ ਹੋ ਗਿਆ ਬੰਦਾ ਸਾਡਾ, ਲੋਟ ਆ। ਤੇ ਇਹਨਾਂ ਦੇ ਵੈਸੇ ਰੇਟ ਫਿਕਸ ਚਾਹੀਦਾ ਨਾ, ਇਹ ਬਹੁਤ ਆਰਗੂਮੈਂਟ ਕਰਦੇ ਨੇ। ਹੈਂ ਹਜ਼ਾਰ ਤੇ ਬਿਠਾਉਂਦੇ ਆ, ਇਹ ਚੱਲਦੇ ਆ। ਬਾਕੀ ਬੱਦਲਵਾਈ ਦੇਖੋ। ਬੈਠੋ ਕੋਈ ਨਾ, ਲੈ ਭਾਈ ਚੱਲ ਵੀ। ਹਾਂ ਵੀ ਓਕੇ ਆ, ਚੱਲ ਚੱਲ ਆ ਗਏ ਹੁਣ ਤਾਂ ਥੋੜੀ ਰਹਿ ਗਈ। ਆ ਕਾਹਨੂੰ ਧੱਕਾ ਕਰਨਾ ਸਰੀਰ ਨੇ, ਜੇ ਸਾਥ ਨਹੀਂ ਦੇ ਰਿਹਾ ਕਿ ਨਹੀਂ। ਉੱਪਰ ਆਕਸੀਜਨ ਵੀ ਘੱਟ ਆ। ਲਓ ਵੀ ਉਰੇ ਆ ਕੇ ਲਿਮਕਾ ਅੱਸੀ ਰੁਪਏ ਦਾ ਹੋ ਗਿਆ, ਵੀਹ ਰੁਪਏ ਹੋਰ ਵੱਧ ਗਏ। ਤੇ ਲਿਮਕਾ ਫੜਾ ਰਹੇ ਆ ਬਾਈ ਨੂੰ ਆਪਾਂ। ਤੇ ਬਾਕੀ ਐਵੇਂ ਸਾਰਾ ਟਰੈਕ ਆ ਨਾ ਐਵੇਂ।
ਜਾਂ ਪੰਜਾਬ ਦੇ ਕੋਈ ਮੇਲੇ ਮਸ਼ਹੂਰ ਸਥਾਨ ਜਿਵੇਂ।
ਆ ਲੈ ਲੈ ਨੂਣ, ਲੈ ਲੈ ਨੂਣ। ਲਓ ਭਾਈ, ਬਾਸਕਟ ਆਪਾਂ ਫੇਰ ਚੇਂਜ ਕਰ ਰਹੇ ਹਾਂ ਕਿਉਂਕਿ ਬਾਈ ਮੁੱਕਰ ਗਿਆ, ਕਹਿੰਦਾ ਵੀ ਬਾਰਾਂ ਸੌ ਲਊ ਮੈਂ ਤਾਂ। ਤੇ ਹੁਣ ਹਜ਼ਾਰ ਚ ਆਪਾਂ ਹੋਰ ਕਰ ਲਿਆ, ਕਿਉਂਕਿ ਇਹ ਤਾਂ ਥੋੜੀ ਰਹਿ ਗਈ ਨਾ ਬਾਟ ਜੇ ਆਪਾਂ ਗੱਲ ਕਰੀਏ।
ਤੇ ਉਹ ਕਹਿੰਦਾ ਮੈਂ ਬਾਰਾਂ ਸੌ ਲਊਂਗਾ, ਉਹਨੇ ਇੱਥੇ ਅੱਧੇ ਤੱਕ ਲਾਤਾ। ਇਹ ਨਹੀਂ ਗਲਤ ਗੱਲ ਆ ਯਾਰ, ਪਹਿਲਾਂ ਜ਼ਬਾਨ ਕਰ ਲੈਂਦੇ, ਬਾਅਦ ਜ਼ਬਾਨ ਤੋਂ ਮੁੱਕਰ ਜਾਂਦੇ ਨੇ। ਵੀ ਹੁਣ ਹਜ਼ਾਰ 'ਚ ਗੱਲ ਹੋ ਗਈ, ਗੱਲ ਖਤਮ।
ਹੁਣ ਬਣੀ ਗੱਲ ਯਾਰ।
ਤੇ ਹੁਣ ਆਪਾਂ ਹਜ਼ਾਰ 'ਚ ਹੋਰ ਕਰਿਆ ਕਿਉਂਕਿ ਬਾਈ ਕਾਫੀ ਡਾਊਨ ਆ, ਕਿਉਂਕਿ ਆਕਸੀਜਨ ਦੀ ਕਮੀ ਆ ਨਾ ਉੱਪਰ। ਬਾਕੀ ਬਰਫ਼ ਦੇਖੋ, ਤੇ ਇੱਥੇ ਕਿ ਧੁੱਪ ਕੈੜੀ ਹੋ ਜਾਂਦੀ ਥੋੜੀ ਜਿਹੀ, ਮਤਲਬ ਤਿੱਖੀ ਤਿੱਖੀ ਹੋ, ਕਿਉਂਕਿ ਸੂਰਜ ਦੇ ਨੇੜੇ ਆਪਾਂ ਆ ਜਾਂਦੇ ਨਾ। ਦੇਖੋ, ਲਓ ਜੀ। ਤੇ ਹੁਣ ਆਹ ਬਾਈ ਕਰਿਆ ਤੇ ਆਹ ਬਾਈ ਦਾ ਜਵਾਨ ਕਰਕੇ ਮੁੱਕਰ ਗਿਆ। ਪਹਿਲਾਂ ਇਹਨਾਂ ਜਵਾਨ ਕਰੀ ਸੀ, ਹੁਣ ਆਹ ਬਾਈ ਕਰਿਆ।
मैंने वहां से ला तो मेरे दो सौ रुपये नहीं दिए कि।
ਲਓ ਜੀ, ਲਓ ਜੀ, ਇੱਥੋਂ ਦੋ ਰਸਤੇ ਜਾਂਦੇ ਆ, ਇੱਕ ਪੌੜੀਆਂ ਰਾਹੀਂ ਤੇ ਇੱਕ ਇੱਧਰ ਦੀ। ਜਿਵੇਂ ਆਹ ਦੇਖੋ, ਇੱਕ ਆ ਜਾਂਦਾ ਤੇ ਇੱਕ ਪੌੜੀਆਂ ਜਾਂਦੀਆਂ ਨੇ, ਆਹ ਪੌੜੀਆਂ ਜਾਂਦੀਆਂ ਨੇ। ਲਓ ਜੀ, ਇੱਥੋਂ ਪੂਰਾ ਇੱਕ ਕਿਲੋਮੀਟਰ ਹੈਗਾ ਸ਼੍ਰੀ ਹੇਮਕੁੰਟ ਸਾਹਿਬ। ਬਾਕੀ ਮੌਸਮ ਕਾਫੀ ਖਰਾਬ ਆ ਹਨਾ। ਓਹੋ ਦੇਖੋ, ਤੇ ਇੱਥੋਂ ਪੂਰਾ ਇੱਕ ਕਿਲੋਮੀਟਰ ਰਹਿ ਗਿਆ। ਚਲੋ ਚੱਲ, ਤੇ ਟਾਈਮ ਹੋ ਗਿਆ ਗਿਆਰਾਂ ਸੱਤ, ਸਵਾ ਗਿਆਰਾਂ ਹੋਣ ਵਾਲੇ ਆ। ਚੜ੍ਹਾਈ ਬਹੁਤ ਜ਼ਿਆਦਾ ਸੀ। ਕਹਾਵਤ ਬਣੀ ਆ ਪੰਜਾਬੀ, ਕਹਿੰਦੇ ਉੱਗਣ ਵਾਲੇ ਉੱਗ ਪੈਂਦੇ ਆ ਪਾੜ ਕੇ ਸੀਨਾ ਪੱਥਰਾਂ ਦਾ। ਆ ਦੇਖੋ ਫੁੱਲ ਉਰੇ ਹੋਏ ਹੋਏ ਹਨਾ, ਪਹਾੜਾਂ ਦੇ ਵਿੱਚ ਦੇਖੋ ਫੁੱਲ ਹੋਏ ਹੋਏ, ਦੇਖੋ ਕਿੰਨੇ ਸੋਹਣੇ ਹੋਏ ਹੋਏ ਨੇ ਇਹ ਵੀ। ਤੇ ਬਸ ਥੋੜੀ ਰਹਿ ਗਈ ਆ, ਬਾਹਰ ਚੱਲਦੇ ਆ। ਲਓ ਜੀ, ਪਹੁੰਚ ਗਏ ਫਾਈਨਲੀ, ਸਾਢੇ ਗਿਆਰਾਂ ਹੋ ਗਏ ਤੇ ਪਹੁੰਚ ਚੁੱਕੇ ਆਪਾਂ। ਅੱਗੇ ਇੱਧਰ ਦੇਖੋ ਮੌਸਮ ਬਹੁਤ ਖਰਾਬ ਆ। ਲਓ ਜੀ, ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ। ਆ ਜਾਓ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ Shri Hemkund sahib.